ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਭਗਤ ਫਰੀਦ ਜੀਆਂ ਦੇ ਸ਼ਲੋਕਾਂ ਦੇ ਨਾਲ ਆਪਾਂ ਵਿਚਾਰ ਪਾ ਰਹੇ ਹਾਂ, ਸਾਂਝ ਪਾ ਰਹੇ ਹਾਂ। ਅੱਜ ਜੋ ਸ਼ਲੋਕ ਆਪਾਂ ਵਿਚਾਰ ਅਧੀਨ ਲਿਆਉਣਾ ਹੈ, ਉਸ ਦੇ ਵਿੱਚ ਭਗਤ ਜੀ ਫਰਮਾਨ ਕਰਦੇ ਨੇ, ਫਰੀਦਾ ਦਰ ਦਰਵਾਜ਼ੈ ਜਾਏ ਕੈ ਕਿਉ ਡਿਠੋ ਘੜਿਆਲ, ਇਹ ਨਿਰਦੋਸਾਂ ਮਾਰੀਐ, ਹਮ ਦੋਸਾਂ ਦਾ ਕਿਆ ਹਾਲ। ਇੱਕ ਘੜਿਆਲ ਦੀ ਉਦਾਹਰਨ ਦੇ ਕੇ ਭਗਤ ਜੀ ਦੱਸਣਾ ਕਰਦੇ ਹੈ, ਕਿਉਂਕਿ ਪੁਰਾਤਨ ਸਮੇਂ ਦੇ ਵਿੱਚ ਸਮੇਂ ਵਾਸਤੇ, ਸਮਾਂ ਪਤਾ ਲਗਾਉਣ ਵਾਸਤੇ ਇੱਕ ਉੱਚੇ ਮੀਨਾਰ ਤੇ ਇੱਕ ਘੜਿਆਲ ਹੈ ਜਿਹੜਾ ਉਹ ਰੱਖਿਆ ਜਾਂਦਾ ਸੀ, ਜਿਹਨੂੰ ਆਪਣਾ ਸਮੇਂ-ਸਮੇਂ ਤੇ ਸੱਟ ਮਾਰ ਕੇ ਦੱਸਿਆ ਜਾਂਦਾ ਸੀ ਕਿੰਨੀਆਂ ਘੜੀਆਂ ਬੀਤ ਗਈਆਂ, ਕਿੰਨੇ ਪਹਿਰ ਬੀਤ ਗਏ। ਭਗਤ ਜੀ ਕਹਿੰਦੇ ਕਿਤੇ ਉਹ ਘੜਿਆਲ ਨੂੰ ਜਾ ਕੇ ਵੇਖ ਲਵੇਂ, ਉਸ ਦਰਵਾਜ਼ੇ ਤੇ ਜਾ ਕੇ ਕਿਉ ਡਿਠੋ ਘੜਿਆਲ, ਉਹਨੂੰ ਵੇਖ ਲਵੇਂ, ਉਹ ਤੋਂ ਇੱਕ ਸਿੱਖਿਆ ਲੈ ਲੈ, ਇਹ ਨਿਰਦੋਸਾਂ ਮਾਰੀਐ, ਇਹਦਾ ਕੋਈ ਗੁਨਾਹ ਨਹੀਂ, ਇਹਦਾ ਕੋਈ ਦੋਸ਼ ਨਹੀਂ, ਇਹਨੂੰ ਮਾਰਿਆ ਜਾਂਦਾ ਹੈ, ਕੁੱਟਿਆ ਜਾਂਦਾ ਹੈਗਾ। ਤੇ ਚੇਤੇ ਕਰ ਹਮ ਦੋਸਾਂ ਦਾ ਕਿਆ ਹਾਲ, ਫਿਰ ਸਾਡਾ ਦੋਸ਼ੀਆਂ ਦਾ, ਗੁਨਾਹਗਾਰਾਂ ਦਾ ਕੀ ਹਾਲ ਹੋਵੇਗਾ ਜਦੋਂ ਇੱਕ ਨਿਰਦੋਸ਼ੇ ਨੂੰ ਇੰਨੀ ਮਾਰ ਪੈਂਦੀ ਹੈ, ਬੇਗੁਨਾਹ ਨੂੰ ਇੰਨੀ ਮਾਰ ਪੈ ਰਹੀ ਹੈ, ਫਿਰ ਜਿਨ੍ਹਾਂ ਨੇ ਆਪਾਂ ਔਗਣ ਕੀਤੇ ਹੈ, ਦੋਸ਼ੀ ਹਾਂ ਅਸੀਂ, ਗੁਨਾਹਗਾਰ ਹਾਂ ਅਸੀਂ, ਤੇ ਫਿਰ ਸਾਡਾ ਕੀ ਹਾਲ ਹੋਵੇਗਾ। ਸੋ ਸੁਚੇਤ ਕਰਦੇ ਹੈ ਕਿ ਹੇ ਮਨੁੱਖ, ਔਗਣਾਂ ਨੂੰ ਛੱਡ ਕੇ, ਮਾੜੇ ਕੰਮਾਂ ਨੂੰ ਛੱਡ ਕੇ, ਈਰਖਾ ਦਵੈਸ਼ ਨੂੰ ਛੱਡ ਕੇ ਪਰਮਾਤਮਾ ਦੀ ਬੰਦਗੀ ਵੱਲ, ਖੁਦਾ ਦੀ ਬੰਦਗੀ ਵੱਲ, ਅਕਾਲ ਪੁਰਖ ਪਰਮਾਤਮਾ ਦੇ ਸਿਮਰਨ ਵੱਲ ਆਉਣਾ ਕਰ, ਫਿਰ ਉਸ ਜਮਾਂ ਦੀ ਮਾਰ ਤੋਂ ਬਚ ਰਵੇਂਗਾ। ਸਤਿਗੁਰੂ ਕਿਰਪਾ ਕਰਨ, ਵਿਚਾਰ ਦਾ ਭਾਵ ਸਾਡੇ ਹਿਰਦਿਆਂ ਤੇ ਵਸੇ, ਭੁੱਲ ਚੁੱਕ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।